ਤਉ ਬੰਦੇ ਜੀ ਇਮ ਕਹਿਓ, ਮੰਡੀ ਵਾਲ ਵਜ਼ੀਰ ਬੁਲਾਏ।
ਤਦੋਂ ਬੰਦਾ ਸਿੰਘ ਬਹਾਦਰ ਨੇ ਸਕੇਤ ਮੰਡੀ ਦੇ ਜਿਹੜਾ ਵਜ਼ੀਰ ਆਇਆ ਹੈ, ਉਹਨੂੰ ਆਪਣੇ ਪਾਸ ਬੁਲਾਇਆ ਵੀ ਮੇਰੀ ਗੱਲ ਸੁਣ। ਤਦੋਂ ਜਦੋਂ ਬੰਦਾ ਸਿੰਘ ਬਹਾਦਰ ਨੇ ਉਹਨੂੰ ਆਪਣੇ ਕੋਲ ਬੁਲਾਇਆ ਤੇ ਉਹ ਵਜ਼ੀਰ ਚੱਲ ਕੇ ਆਇਆ।
ਲਗੂ ਗੋ ਕਲ ਕੋ ਘਰ ਤੁਮੈ ਅਗਨ ਆਕਾਸ਼ੋ ਆਏ।
ਤੇ ਉਹ ਵਜ਼ੀਰ ਨੂੰ ਕਹਿੰਦਾ ਹੈ ਬੰਦਾ ਸਿੰਘ ਬਹਾਦਰ ਵੀ ਆਪਣੇ ਰਾਜੇ ਨੂੰ ਸੁਨੇਹਾ ਭੇਜ ਦੇ ਵੀ ਕੱਲ੍ਹ ਨੂੰ ਤੇਰੇ ਮਹਿਲਾਂ ਦੇ ਅੰਦਰ ਭਿਆਨਕ ਅੱਗ ਲੱਗਣੀ ਹੈ ਤੇ ਉਹ ਅੱਗ ਅਸਮਾਨੋਂ ਗਿਰੇਗੀ ਤੇ ਕੋਈ ਪ੍ਰਬੰਧ ਕਰ ਲੈ।
ਚੌਪਈ। ਨਿਜ ਰਾਜੇ ਪੈ ਖਬਰ ਕਰ ਦੇ, ਕਰ ਉਪਾਉ ਰਖ ਪਾਣੀ ਭਰ ਦੇ।
ਆਖਦੇ ਨੇ ਕਿ ਅੱਗ ਬੁਝਾਉਣ ਵਾਸਤੇ ਉਪਾਓ ਇੰਤਜ਼ਾਮ ਕਰ ਲੈ, ਪਾਣੀ ਆਦਿਕ ਜੋ ਵੀ ਸੰਭਾਲ ਸਕਦਾ ਹੈ ਉਹ ਸੰਭਾਲ ਲੈ। ਤਾਂ ਆਖਦੇ ਨੇ ਬੜੀ ਅੱਗ ਜਿਹੜੀ ਆ ਉਹ ਭੜਕੇਗੀ। ਗਰੀਬਨ ਕੈ ਘਰ ਲਗੈ ਨਾ ਆਗ। ਨਾਲ ਇਉਂ ਵੀ ਆਖਿਆ ਕਿ ਗਰੀਬਾਂ ਦੇ ਘਰ ਨੂੰ ਅੱਗ ਨਹੀਂ ਲੱਗੇਗੀ, ਸਿਰਫ ਰਾਜੇ ਦਾ ਮਹਿਲ ਸੜੇਗਾ।
ਗਰੀਬਨ ਕੈ ਘਰ ਲਗੇ ਨਾ ਆਗ, ਤਉ ਰਾਜੇ ਘਰ ਸਭ ਜਲ ਜਾਗ।
ਆਖਦੇ ਆ ਗਰੀਬਾਂ ਦੇ ਘਰ ਅੱਗ ਨਹੀਂ ਲੱਗੇਗੀ, ਪਰ ਰਾਜੇ ਦਾ ਜਿਹੜਾ ਮਹਿਲ ਹੈ ਉਹ ਸਾਰਾ ਸੜ ਕੇ ਸੁਆਹ ਹੋ ਜਾਵੇਗਾ।
ਦੋਹਰਾ। ਤਉ ਵਜ਼ੀਰ ਸੁਨਾ ਸਭ ਕਹੀ, ਰਾਜੇ ਜਤਨ ਸੋ ਕੀਨਾ।
ਜਦੋਂ ਇਹ ਗੱਲ ਸੁਣ ਕੇ ਵਜ਼ੀਰ ਨੇ ਰਾਜੇ ਨੂੰ ਦੱਸੀ ਨਾ, ਤਾਂ ਆਖਦੇ ਨੇ ਵਜ਼ੀਰ ਨੇ ਸਾਰੀ ਗੱਲ ਬੜੇ ਧਿਆਨ ਦੇ ਨਾਲ ਸੁਣੀ ਹੈ ਤੇ ਉਹ ਬੰਦੋਬਸਤ ਕਰਨ ਲੱਗਾ।
ਰਾਤ ਅੱਧੀ ਬੜ ਵਾਉ ਵਗੀ, ਮਿਲ ਦਈਅਨ ਛਾਰ ਸੋ ਕੀਨਾ।
ਆਖਦੇ ਨੇ ਅੱਧੀ ਰਾਤ ਦਾ ਸਮਾਂ ਸੀ, ਬੜੀ ਭਾਰੀ ਹਵਾ ਵਗੀ ਤੇ ਆਕਾਸ਼ ਵਿੱਚੋਂ ਅੱਗ ਗਿਰੀ ਹੈ। ਉਧਰ ਹਵਾ ਬੜੀ ਤੇਜ਼ ਹੋ ਗਈ, ਹਵਾ ਦੇ ਵੇਗ ਨਾਲ ਇੱਕਦਮ ਅੱਗ ਜਿਹੜੀ ਉਹ ਸੁਲਗ ਗਈ ਹੈ, ਤੇਜ਼ੀ ਨਾਲ ਮਹਿਲਾਂ ਦੇ ਅੰਦਰ ਜਾ ਵੜੀ ਤੇ ਮਹਿਲਾਂ ਨੂੰ ਸਾੜ ਕੇ ਉਹਨੇ ਸੁਆਹ ਕਰ ਦਿੱਤਾ ਹੈ।
ਚੌਪਈ। ਔਰ ਲੋਕਨ ਵੱਲ ਜਬ ਅਗ ਗਈ, ਪਰਿਓ ਮੀਂਹ ਤਬ ਸੋ ਬੁਝ ਗਈ।
ਹੁਣ ਹਵਾ ਇੰਨੀ ਤੇਜ਼ ਸੀ, ਕਹਿੰਦੇ ਅੱਗ ਦੀਆਂ ਲਾਟਾਂ ਜਿਹੜੀਆਂ ਉੱਚੀ ਉੱਚੀਆਂ ਉੱਡ ਰਹੀਆਂ ਨੇ, ਕਿਉਂਕਿ ਮਹਿਲ ਸੜ ਰਹੇ ਸੀ। ਇਹ ਅੱਗ ਜਦੋਂ ਗਰੀਬਾਂ ਦੇ ਘਰਾਂ ਵੱਲ ਨੂੰ ਵਧਣੀ ਸ਼ੁਰੂ, ਕਹਿੰਦੇ ਇੱਕਦਮ ਮੀਂਹ ਵਰਨਾ ਸ਼ੁਰੂ ਹੋਇਆ ਤੇ ਅੱਗ ਉੱਥੇ ਬੁਝ ਗਈ।
ਸਿਧ ਸੈਨ ਮਨ ਚਿੰਤਾ ਅਈ, ਕਰਾਮਾਤ ਬੰਦੇ ਪਿਖ ਲਈ।
ਸਕੇਤ ਮੰਡੀ ਦੇ ਰਾਜੇ ਸਿੱਧ ਸੈਨ ਦੇ ਮਨ ਵਿੱਚ ਬੜੀ ਚਿੰਤਾ ਹੋ ਗਈ। ਪਹਿਲਾਂ ਹੀ ਦੱਸ ਦਿੱਤਾ ਕਿ ਮੇਰੇ ਮਹਿਲ ਸੜ ਕੇ ਸੁਆਹ ਹੋਣਗੇ, ਇਹਨੂੰ ਤਾਂ ਸਾਰਾ ਪਤਾ ਹੈ, ਇਹ ਕਰਾਮਾਤੀ ਹੈ ਤੇ ਆਪਾਂ ਨੂੰ ਇਹਦੇ ਕੋਲ ਜਾ ਕੇ ਇਹਨੂੰ ਮਿਲਣਾ ਚਾਹੀਦਾ ਹੈ।
ਤੇ ਉਹ ਇਵੇਂ ਦੀਆਂ ਗੱਲਾਂ ਕਰਦੇ ਨੇ।
ਘੱਲ ਹਲਕਾਰੇ ਲਿਓ ਵਜ਼ੀਰ ਬੁਲਾਏ, ਸਾਥੋਂ ਬੰਦਿਓ ਲੜਿਓ ਨਾ ਜਾਏ।
ਤਦੋਂ ਰਾਜੇ ਨੇ ਆਪਣੇ ਵਜ਼ੀਰ ਕੋਲ ਹਲਕਾਰੇ ਭੇਜ ਕੇ ਉਹਨਾਂ ਨੂੰ ਵਾਪਸ ਬੁਲਾਇਆ ਏ ਤੇ ਸਲਾਹ ਕਰਨ ਬਾਬਤ। ਆਖਦੇ ਨੇ ਉਸ ਸਮੇਂ ਸਿੱਧ ਸੈਨ ਰਾਜਾ ਵਜ਼ੀਰ ਨੂੰ ਕਹਿਣ ਲੱਗਾ ਕਿ ਵੇਖ ਲਵੋ, ਜੇ ਬੰਦਾ ਐਡਾ ਕਲਾ ਵਾਲਾ ਹੈ ਤਾਂ ਸਾਥੋਂ ਨਹੀਂ ਲੜਿਆ ਜਾਂਦਾ ਉਹਦੇ ਨਾਲ। ਅਸੀਂ ਹੁਣੇ ਉਹ ਤੋਂ ਮਾਫੀ ਮੰਗਦੇ ਹਾਂ।
ਤਉ ਮਿਥਿਓ ਮਿਲਨ ਸੋ ਸਾਜ, ਗਈ ਕਲੂਰੋਂ ਫੌਜ ਉਸ ਭਾਜ।
ਆਖਦੇ ਨੇ ਸਿੱਧ ਸੈਨ ਨੇ, ਰਾਜੇ ਨੇ ਵਜ਼ੀਰ ਦੇ ਨਾਲ ਸਲਾਹ ਕਰਕੇ ਬੰਦਾ ਸਿੰਘ ਬਹਾਦਰ ਨਾਲ ਮਿਲਣ ਲਈ ਰਾਜ ਸਾਜ ਜਿਹੜਾ ਉਹ ਤਿਆਰ ਕੀਤਾ ਹੈ। ਆਖਦੇ ਨੇ ਇੰਨੇ ਨੂੰ ਬੰਦਾ ਸਿੰਘ ਬਹਾਦਰ ਦੀ ਤਾਕਤ ਵੇਖ ਕੇ ਕਹਿਲੂਰ ਦੇ ਰਾਜੇ ਦੇ ਕਿਲ੍ਹੇ ਵਿੱਚ ਜਿਹੜੀਆਂ ਫੌਜਾਂ ਸਨ ਜਮ੍ਹਾਂ ਹੋਈਆਂ, ਉਹ ਦੌੜ ਗਈਆਂ ਨੇ।